ਪਿਛਲੇ ਦਿਨੀ ਅਸੀਂ ਇੱਕ ਬੱਚੀ ਦੀ ਜਿਹੜੀ ਖਬਰ ਦਿਖਾਈ ਸੀ ਜੀ, ਕੈਂਸਰ ਨਾਲ ਪੀੜਤ ਬੱਚੀ ਦੀ ਖਬਰ ਜਿਹੜੀ ਸੀ ਲਗਾਤਾਰ ਪ੍ਰਕਾਸ਼ਿਤ ਕਰ ਰਹੇ ਹਾਂ। ਸੋ ਉਸ ਬੱਚੀ ਦੀ ਮਦਦ ਲਈ ਜਿਹੜਾ ਵਾ ਸਾਡੇ ਗੁਰਦਾਸਪੁਰ ਦੀਆਂ ਸੰਸਥਾਵਾਂ ਲਗਭਗ ਜਿਹੜੀਆਂ ਜੀ ਅੱਗੇ ਆ ਰਹੀਆਂ ਨੇ, ਸਾਥ ਦੇ ਰਹੀਆਂ ਨੇ, ਬੜੇ ਵੱਡੇ ਜਿਹੜੇ ਉਪਰਾਲੇ ਜਿਹੜੇ ਕੀਤੇ ਜਾ ਰਹੇ ਨੇ, ਕਿਉਂਕਿ ਬੱਚੀ ਦੀ ਜਾਨ ਅਸੀਂ ਕਿਸੇ ਵੀ ਤਰੀਕੇ ਨਾਲ ਬਚਾਉਣੀ ਆ। ਸੋ ਸਨਾਤਨ ਜਾਗਰਣ ਮੰਚ ਵੱਲੋਂ ਵੀ ਅੱਜ ਜਿਹੜਾ ਵਾ ਜੀ ਅਗਾਂਹ ਆ ਕੇ ਜਿਹੜਾ ਵਾ ਇਸ ਬੱਚੀ ਦੀ ਇੱਕ ਵੱਡਾ ਆਪਣਾ ਰੋਲ ਨਿਭਾਇਆ ਜਾ ਰਿਹਾ ਵਾ ਔਰ ਪੰਜਾਹ ਹਜ਼ਾਰ ਰੁਪਏ ਦੀ ਰਾਸ਼ੀ ਜਿਹੜੀ ਆ ਜੀ ਇਸ ਮੰਚ ਵੱਲੋਂ ਦਿੱਤੀ ਜਾ ਰਹੀ ਆ। ਸੋ ਮੰਚ ਦੇ ਜਿਹੜੇ ਆ ਜੀ ਅਹੁਦੇਦਾਰ ਵੀ ਸਾਡੇ ਨਾਲ ਨੇ, ਗੱਲਬਾਤ ਕਰ ਲੈਣੇ ਆ। ਪਵਨ ਜੀ, ਇੱਕ ਵੱਡਾ ਉਪਰਾਲਾ ਜਿਹੜਾ ਕੀਤਾ ਜਾ ਰਿਹਾ ਵਾ, ਕਿਉਂਕਿ ਇਸ ਬੱਚੀ ਨੂੰ ਬਚਾਉਣ ਵਾਸਤੇ ਅਸੀਂ ਲਗਾਤਾਰ ਆਵਾਜ਼ ਨੂੰ ਬੁਲੰਦ ਕਰ ਰਹੇ ਹਾਂ।
ਸਭ ਤੋਂ ਪਹਿਲਾਂ ਤੇ ਜੈ ਸ਼੍ਰੀ ਰਾਮ ਜੀ। ਦੇਖੋ, ਸਾਨੂੰ ਦਸ ਤਰੀਕ ਨੂੰ ਪਤਾ ਲੱਗਾ ਸੀ ਜਦੋਂ ਆਪਾਂ ਨਵੀਨ ਜੀ ਦੀ ਬਾਈਟ ਦੇਖ ਸੁਣੀ ਸੀਗੀ ਜੀ, ਔਰ ਅਸੀਂ ਨੌਂ ਤਰੀਕ ਨੂੰ ਹੋਲੀਆਂ ਦੇ, ਅੱਠ ਤਰੀਕ ਦੇ ਹੋਲੀਆਂ ਦੇ ਸਤਸੰਗ ਸ਼ੁਰੂ ਕੀਤੇ ਸੀਗੇ, ਔਰ ਜਦੋਂ ਸਾਨੂੰ ਦਸ ਨੂੰ ਪਤਾ ਲੱਗਾ, ਅਸੀਂ ਦਸ ਤਰੀਕ ਨੂੰ ਹੀ ਅਨਾਉਂਸ ਕੀਤਾ ਵੀ ਸਾਨੂੰ ਹੋਲੀਆਂ ਦੇ ਜੋ ਵੀ ਮਤਲਬ ਲੋਕਾਂ ਦੇ ਸਹਿਯੋਗ ਨਾਲ ਜੋ ਖਰਚਾ ਹੋਏਗਾ, ਜੋ ਜੋ ਸਾਨੂੰ ਬਚੇਗਾ, ਉਹ ਅਸੀਂ ਜਿਹੜੀ ਰਾਸ਼ੀ ਆ ਉਸ ਬੱਚੀ ਨੂੰ ਦਿੱਤੀ ਜਾਏਗੀ। ਉਸ ਰੁਸ਼ੀ ਬੱਚ ਰੁਸ਼ੀ ਨਾਮ ਦੀ ਕੁੜੀ ਆ ਜਿਹਨੂੰ ਬਲੱਡ ਕੈਂਸਰ ਆ, ਉਸ ਬੱਚੀ ਨੂੰ ਦਿੱਤੀ ਜਾਏਗੀ। ਸਾਡੇ ਕੋਲ ਤ- ਹੋਲੀਆਂ ਦੇ ਜਿੰਨੇ ਵੀ ਅਸੀਂ ਸਤਸੰਗ ਕੀਤੇ ਸੀਗੇ, ਉਹਨਾਂ ਸਤਸੰਗਾਂ ਦੇ ਵਿੱਚ ਸਾਨੂੰ ਉਣੱਤਰ ਹਜ਼ਾਰ ਚਾਰ ਸੌ ਰੁਪਈਆ ਟੋਟਲ ਜਿਹੜੀ ਰਾਸ਼ੀ ਲੋਕਾਂ ਦੇ ਸਹਿਯੋਗ ਦੇ ਨਾਲ ਇਕੱਠੀ ਹੋਈ, ਜਿਹਦੇ ਵਿੱਚੋਂ ਇੱਕੀ ਹਜ਼ਾਰ ਸੱਤ ਸੌ ਸਾਡਾ ਖਰਚਾ ਹੋਇਆ ਔਰ ਸੰਤਾਲੀ ਹਜ਼ਾਰ ਸੱਤ ਸੌ ਰੁਪਈਆ ਸਾਨੂੰ ਜਿਹੜਾ ਉਹ ਬਚਿਆ। ਔਰ ਅਸੀਂ ਕੁਛ ਪੈਸੇ ਆਪਣੇ ਕੋਲੋਂ ਪਾ ਕੇ ਪੰਜਾਹ ਹਜ਼ਾਰ ਰੁਪਏ ਦੀ ਰਾਸ਼ੀ ਜਿਹੜੀ ਉਸ ਬੱਚੀ ਨੂੰ ਦਿੱਤੀ ਆ। ਵੀ ਦੇਖੋ, ਜਿੱਥੇ ਪਰਮਾਤਮਾ ਦੇ ਨਾਲ ਨਾਲ ਜੇ ਕਿਸੇ ਦੀ ਜਾਨ ਵੀ ਬਚਾਈ ਜਾਵੇ ਤੇ ਉਹ ਵੀ ਇੱਕ ਸਨਾਤਨ ਦਾ ਸਭ ਤੋਂ ਵੱਡਾ ਕੰਮ ਆ। ਉਹਦੇ ਜੇ ਸਾਡੇ ਇੱਕ ਛੋਟੇ ਜਿਹੇ ਸਹਿਯੋਗ ਦੇ ਨਾਲ ਅਸੀਂ ਹੋਲੀਆਂ ਦੇ ਵਿੱਚ ਲੋਕਾਂ ਨੂੰ ਕਿਹਾ ਵੀ ਹੈ ਵੀ ਜੇ ਕੋਈ ਪੈਸੇ ਨਹੀਂ ਵੀ ਦੇ ਸਕਦਾ ਤੇ ਉਸ ਬੱਚੀ ਦੇ ਵਾਸਤੇ ਅਰਦਾਸ ਜ਼ਰੂਰ ਕਰੋ, ਤਾਂ ਕਿ ਉਹ ਬੱਚੀ ਰਾਜੀ ਖੁਸ਼ੀ, ਵੀਹ ਸਾਲਾਂ ਦੀ ਬੱਚੀ ਆ, ਰਾਜੀ ਖੁਸ਼ੀ ਆਪਣੇ ਘਰ ਆਵੇ ਔਰ ਗਾਂਹ ਆਪਣੇ ਪਰਿਵਾਰ ਦੇ ਵਿੱਚ ਹੱਸਦੀ ਖੇਲਦੀ ਰਹੇ।
ਬਿਲਕੁਲ ਜੀ, ਬਿਲਕੁਲ। ਦੇਖੋ, ਸੱਚੀ ਸੁੱਚੀ ਇਹਨਾਂ ਦੀ ਸੋਚ ਵਾ ਜੀ ਔਰ ਵਧੀਆ ਉਪਰਾਲਾ ਇਹਨਾਂ ਨੇ ਕੀਤਾ ਵਾ ਜੀ। ਸੋ ਨਵੀਨ ਜੀ ਵੀ, ਨਵੀਨ ਜੀ ਵੱਡਾ ਉਪਰਾਲਾ ਕਰ ਰਹੇ ਨੇ ਮੰਚ ਵਾਲੇ, ਜਾਗਰਣ ਮੰਚ, ਕਿਉਂਕਿ ਸਭ ਤੋਂ ਵੱਡੀ ਗੱਲ ਹੈ ਵੀ ਇਹਨਾਂ ਵੱਲੋਂ ਜਿਹੜੇ ਪ੍ਰੋਗਰਾਮ ਕਰਾਏ ਜਾਂਦੇ ਗੁਰਦਾਸਪੁਰ 'ਚ, ਉਹ ਵੀ ਸ਼ਲਾਘਾਯੋਗ ਨੇ, ਔਰ ਅੱਜ ਬੱਚੀ ਲਈ ਜਿਹੜੇ ਅਗਾਂਹ ਆਏ ਆ, ਉਹ ਬੜਾ ਵੱਡਾ ਉਪਰਾਲਾ ਕੀਤਾ ਇਹਨਾਂ ਨੇ ਜੀ।
ਆ ਨਮਸਤੇ ਜੀ, ਜੈ ਸ਼੍ਰੀ ਰਾਮ ਜੀ ਸਭ ਨੂੰ। ਆਲਰੇਡੀ ਤੁਸੀਂ ਅੱਗੇ ਇੱਕ ਦੋ ਵੀਡੀਓ ਦੇਖ ਚੁੱਕੇ ਕਿ ਆਪਾਂ ਇੱਕ ਅ, ਬੇਟੀ ਆਪਣੀ ਅਰੁਸ਼ੀ, ਜਿਹਦਾ ਨਾਮ, ਬਟਾਲੇ ਤੋਂ, ਜਿਨ੍ਹਾਂ ਨੂੰ ਬਲੱਡ ਕੈਂਸਰ ਸੀ ਤੇ ਉਹਨਾਂ ਦਾ ਅ, ਇਲਾਜ ਬੋਨ ਮੈਰੋ ਟ੍ਰਾਂਸਪਲਾਂਟ ਹੋਣਾ ਸੀ ਟਾਟਾ ਮੈਮੋਰੀਅਲ ਬੰਬੇ ਤੋਂ, ਤੇ ਉਹਦੇ ਲਈ ਆਪਾਂ ਇੱਕ ਮੁਹਿੰਮ ਚਲਾਈ ਸੀ, ਕਿਉਂਕਿ ਉਹ ਪੈਂਤੀ ਲੱਖ ਰੁਪਏ ਦਾ ਖਰਚਾ ਸੀ ਤੇ ਸਾਨੂੰ ਐ ਸੀ ਕਿ ਚਲੋ ਉਹ ਬੇਟੀ ਦਾ ਇਲਾਜ ਹੋ ਜੇ। ਤੇ ਉਹਦੇ ਲਈ ਅੱਗੇ ਵੀ ਸਾਡਾ ਕਾਫੀ ਸਹਿਯੋਗ ਸ਼ਹਿਰ ਵਾਲਿਆਂ ਨੇ ਦਿੱਤਾ ਹੈ। ਤੇ ਜਦੋਂ ਸਨਾਤਨ ਜਾਗਰਣ ਮੰਚ ਪਵਨ ਜੀ ਨੂੰ ਤੇ ਪੂਰੀ ਟੀਮ ਨੂੰ, ਰਵੀ ਜੀ ਨੂੰ, ਸਭ ਨੂੰ ਜਦੋਂ ਪਤਾ ਲੱਗਾ ਕਿ ਇੱਦਾਂ ਇੱਕ ਅ, ਹੈਗਾ ਕੇਸ ਹੈਗਾ, ਤੇ ਇਹਨਾਂ ਨੇ ਵੀ ਆਪਣੇ ਹੋਲੀਆਂ ਦੇ ਪ੍ਰੋਗਰਾਮ ਚੱਲਦੇ ਪਏ ਸੀ ਰੈਗੂਲਰ ਸਤਸੰਗ ਵਾਲੇ, ਤੇ ਇਹਨਾਂ ਨੇ ਉੱਥੇ ਅਨਾਉਂਸ ਕਰਤਾ ਕਿ ਜਿੰਨੇ ਵੀ ਸਾਡੇ ਫੰਕਸ਼ਨ ਦਾ ਜੋ ਵੀ ਸਾਡੇ ਕੋਲ ਅਮਾਉਂਟ ਹੋਏਗੀ, ਉਹ ਆਪਾਂ ਸਾਰੀ ਉਸੇ ਬੇਟੀ ਨੂੰ ਹੀ ਡੋਨੇਟ ਕਰਾਂਗੇ। ਤੇ ਬਾਕੀ ਸਨਾਤਨ ਜਾਗਰਣ ਮੰਚ ਜਿਹੜਾ ਹਮੇਸ਼ਾ ਸ਼ਹਿਰ ਦੇ ਧਾਰਮਿਕ ਕੰਮਾਂ 'ਚ ਤੇ ਵੱਧ ਚੜ੍ਹ ਕੇ ਹਿੱਸਾ ਲੈਂਦਾ ਹੀ ਹੈ। ਉਹਦੇ ਇਲਾਵਾ ਜਿਹੜਾ ਬੱਚਿਆਂ ਨੂੰ ਵੀ ਆਪਣੀ ਸੰਸਕ੍ਰਿਤੀ ਨਾਲ, ਲੋਕਾਂ ਨੂੰ ਵੀ ਉਹਨਾਂ ਨਾਲ ਜੋੜਦਾ। ਇਹ ਸਨਾਤਨ ਜਾਗਰਣ ਮਤਲਬ ਇੱਕ ਐਕਚੁਅਲ ਗਰਾਊਂਡ ਲੈਵਲ ਤੇ ਦੱਸਦਾ ਕਿ ਹਾਂ ਠੀਕ ਹੈ ਕਿ ਹਰ ਇੱਕ ਤਰ੍ਹਾਂ ਦੇ ਕੰਮ ਜਿਹੜੇ ਉਹ ਕਰਨੇ ਚਾਹੀਦੇ ਆ। ਤੇ ਇਹਨਾਂ ਦੇ ਵੱਲੋਂ ਜਿਹੜਾ ਅੱਜ ਪੰਜਾਹ ਹਜ਼ਾਰ ਰੁਪਏ ਦੇ ਜਾ ਰਿਹਾ, ਬਹੁਤ ਵੱਡੀ ਇੱਕ ਅ, ਵਧੀਆ ਬੇਟੀ ਦੇ ਮਤਲਬ ਅ, ਇੱਕ ਵਧੀਆ ਉਹਦੇ ਲਈ ਜਾਏਗੀ ਅਮਾਊਂਟ ਤੇ ਗਾਂਹ ਵੀ।
ਵੱਡੀ ਵੱਡੀ ਗੱਲ ਇੱਥੇ ਇਹ ਹੈ ਵੀ ਜੇ ਕਿਸੇ ਦੇ ਮੁਸੀਬਤ ਅੱਜ ਪਈ ਆ ਤਾਂ ਉੱਥੇ ਵੀ ਇਹ ਖੜੇ ਹੋਏ ਨੇ ਆ ਕੇ ਜੀ।
ਜੀ, ਸਨਾਤਨ ਜਾਗਰਣ ਮੰਚ ਜੀ ਹਮੇਸ਼ਾ ਹੀ ਕਿਸੇ ਵੀ, ਚਾਹੇ ਉਹ ਕੋਈ ਧਾਰਮਿਕ ਦੇ ਹੋਏ, ਕਿਸੇ ਤਰ੍ਹਾਂ ਦਾ ਕੁਝ ਵੀ ਜਾਂ ਕਿਸੇ ਤਰ੍ਹਾਂ ਦੀ ਕੋਈ ਵੀ ਸ਼ਹਿਰ ਦੀ ਜਦੋਂ ਵੀ ਕੁਝ ਹੁੰਦੀ ਹੈ, ਕਿਸੇ ਤਰ੍ਹਾਂ ਦੀ ਕੋਈ ਵਿਪਤਾ ਆਉਂਦੀ ਸ਼ਹਿਰ 'ਚ ਕੁਝ, ਸਨਾਤਨ ਜਾਗਰਣ ਮੰਚ ਹਮੇਸ਼ਾ ਗਾਂਹ ਮੋਢੇ ਨਾਲ ਮੋਢਾ ਲਾ ਕੇ ਖੜੋਂਦਾ। ਤੇ ਇਹੀ ਜੀ ਇਹੀ ਸਨਾਤਨ ਦੀ ਪਹਿਚਾਣ ਵੀ ਇਹੀ ਹੈ ਜੀ।
ਬਿਲਕੁਲ ਜੀ ਬਿਲਕੁਲ। ਕੀ ਕਹੋਗੇ ਭਾਜੀ?
ਜੈ ਸ਼੍ਰੀ ਰਾਮ। ਮੈਂ ਸਨਾਤਨ ਜਾਗਰਣ ਮੰਚ ਦਾ ਸਦੱਸਿਆ। ਮੈਂ ਸਨਾਤਨ ਜਾਗਰਣ ਮੰਚ ਜੋ ਰਾਸ਼ੀ ਦੇ ਰਿਹਾ, ਮੈਂ ਬਹੁਤ ਵਧੀਆ ਇਸ ਨੂੰ ਸ਼ਲਾਘਾਯੋਗ ਕਹਿੰਦਾ ਔਰ ਮੈਂ ਗੁਰਦਾਸਪੁਰ ਦੇ ਸਾਰੇ ਦੁਕਾਨਦਾਰਾਂ ਨੂੰ, ਨੌਕਰੀ ਪੇਸ਼ੇ ਵਾਲਿਆਂ ਨੂੰ, ਮੈਂ ਸਾਰਿਆਂ ਨੂੰ ਬੇਨਤੀ ਕਰਾਂਗਾ ਕਿ ਇਸ ਬੱਚੀ ਲਈ ਵੱਧ ਚੜ੍ਹ ਕੇ ਅੱਗੇ ਆਓ ਤਾਂ ਕਿ ਬੱਚੀ ਨੂੰ ਅਸੀਂ ਵੱਧ ਤੋਂ ਵੱਧ ਸਹਿਯੋਗ ਕਰ ਸਕੀਏ।
ਬਿਲਕੁਲ ਜੀ, ਸਮੇਂ ਦੀ ਜ਼ਰੂਰਤ ਹੈ ਜੀ। ਕਿਤੇ ਨਾ ਕਿਤੇ ਸਾਡਾ ਸਾਰਿਆਂ ਦਾ ਫਰਜ਼ ਬਣਦਾ ਵੀ ਅਸੀਂ ਅਗਾਂਹ ਆਈਏ ਔਰ ਇਸ ਬੱਚੀ ਦੀ ਜਿਹੜੀ ਇਹਦੀ ਮਦਦ ਕਰੀਏ। ਸੋ ਬਾਬਾ ਜੀ, ਕੀ ਕਹੋਗੇ ਜੀ? ਇੱਕ ਵੱਡਾ ਉਪਰਾਲਾ ਜਿਹੜਾ ਕੀਤਾ ਜਾ ਰਿਹਾ ਵਾ, ਮੈਂ ਦੇਖ ਰਿਹਾ ਵੀ ਟੀਮ ਵਰਕ ਬੜਾ ਵੱਡਾ ਤੁਹਾਡਾ। ਇਹ ਸਾਰੀ ਟੀਮ ਜਿਹੜੀ ਆ ਅਗਾਂਹ ਵੀ ਬੜੇ, ਦੇਖੋ ਪਹਿਲਾਂ ਵੀ ਇਹਨਾਂ ਨੇ ਬੜੇ ਅੱਛੇ ਕੰਮ ਕੀਤੇ ਆ ਔਰ ਇਹ ਜਿਹੜਾ ਸਭ ਤੋਂ ਵਧੀਆ ਕੰਮ ਜਿਹੜਾ ਕੀਤਾ ਵਾ ਜੀ।
ਜੈ ਸ਼੍ਰੀ ਰਾਮ ਜੀ। ਆਰੁਸ਼ੀ ਇੱਕ ਉਸ ਪਰਿਵਾਰ ਦੀ ਬੇਟੀ ਨਹੀਂ, ਇਹ ਸਨਾਤਨ ਜਾਗਰਣ ਮੰਚ ਵਾਲਿਆਂ ਦੀ ਵੀ ਬੇਟੀ ਹੈਗੀ ਹੈ ਔਰ ਸਾਰਾ ਸਨਾਤਨ ਜਾਗਰਣ ਮੰਚ ਆਪਣੇ ਤਨ ਮਨ ਧਨ ਦੇ ਨਾਲ ਉਸ ਬੱਚੀ ਦੀ ਸੇਵਾ ਕਰ ਰਿਹਾ। ਉਹ ਕਰਨਾ ਚਾਹੁੰਦਾ, ਦਿਲੋਂ ਕਰਨਾ ਚਾਹੁੰਦਾ, ਕਿਉਂਕਿ ਇਸ ਅ, ਜਿਹੜਾ ਗਰੁੱਪ ਦੇ ਵਿੱਚ ਕੋਈ ਵੀ ਬੰਦਾ ਲਾਲਚੀ ਨਹੀਂ ਹੈਗਾ। ਇਹ ਸਾਰਾ ਗਰੁੱਪ ਚਾਹੁੰਦਾ ਹੈ ਕਿ ਆਪਾਂ ਉਸ ਬੱਚੀ ਨੂੰ ਕਿਸੇ ਤਰ੍ਹਾਂ ਉਹਦੇ ਪੈਰਾਂ ਤੇ ਲਿਆਈਏ ਤੇ ਉਸ ਪਰਿਵਾਰ ਦੇ ਨਾਲ ਮਿਲਾਈਏ। ਮੈਂ ਸਾਰਿਆਂ ਨੂੰ ਅਪੀਲ ਕਰਾਂਗਾ ਕਿ ਸਾਰੇ ਜਣੇ ਰਲ ਮਿਲ ਕੇ ਉਸ ਬੱਚੀ ਦੀ ਮਦਦ ਕਰੀਏ ਔਰ ਉਹਨੂੰ ਠੀਕ ਕਰਨ ਦੇ ਵਿੱਚ ਪਰਮਾਤਮਾ ਦੇ ਅੱਗੇ ਅਰਦਾਸ ਕਰੀਏ।
ਬਿਲਕੁਲ ਜੀ, ਸਾਥ ਵੀ ਲੋਕ ਬੜਾ ਦੇ ਰਹੇ ਆ ਭਾਜੀ, ਮੈਂ ਦੇਖ ਰਿਹਾ ਜੀ।
ਜੈ ਸ਼੍ਰੀ ਰਾਮ ਜੀ। ਜਿੱਦਾਂ ਵੀ ਆਪਾਂ ਨਵੀਨ ਜੀ ਦੀ ਉਹ ਸੋਸ਼ਲ ਮੀਡੀਆ ਤੇ ਉਹ ਬਾਈਟ ਦੇਖੀ, ਉਸੇ ਵੇਲੇ ਆਪਣੇ ਮਨ 'ਚ ਵਿਚਾਰ ਆਇਆ, ਸਾਰਿਆਂ ਨੇ ਸਲਾਹ ਕੀਤੀ ਕਿ ਇਸ ਨੂੰ ਮੁਹਿੰਮ ਵਿੱਚ ਸ਼੍ਰੀ ਸਨਾਤਨ ਜਾਗਰਣ ਮੰਚ ਵੱਲੋਂ ਵੀ ਕੁਛ ਨਾ ਕੁਛ ਸਹਿਯੋਗ ਜਾਣਾ ਚਾਹੀਦਾ। ਉਸੇ ਵੇਲੇ ਅਸੀਂ ਆਪਾਂ ਤੈਅ ਕੀਤਾ ਕਿ ਜੋ ਵੀ ਰਾਸ਼ੀ ਜਿਹੜੀ ਹੈ ਸੰਕੀਰਤਨਾਂ ਦੇ ਰਾਹੀਂ ਇਕੱਠੀ ਹੋਏਗੀ, ਇਹ ਉਸ ਬੇਟੀ ਨੂੰ ਜਿਹੜੀ ਹੈ ਉਹ ਭੇਜੀ ਜਾਏਗੀ ਤਾਂ ਕਿ ਉਹਦਾ ਜਿਹੜਾ ਜੀਵਨ ਆ ਬਚਾਇਆ ਜਾ ਸਕੇ। ਔਰ ਪ੍ਰਭੂ ਚਰਨਾਂ ਦੇ ਵਿੱਚ ਨਾਲ ਨਾਲ ਹੀ ਆਪਾਂ ਅਰਦਾਸ ਵੀ ਕੀਤੀ ਸੰਕੀਰਤਨਾਂ ਦੇ ਵਿੱਚ ਕਿ ਪ੍ਰਭੂ ਉਹਨੂੰ ਬਲ ਬਖਸ਼ੇ, ਉਹ ਤੰਦਰੁਸਤ ਹੋ ਕੇ ਆਪਣੇ ਪਰਿਵਾਰ ਵਿੱਚ ਆਏ, ਜਿੱਦਾਂ ਪਹਿਲਾਂ ਹੀ ਤਰ੍ਹਾਂ ਆਪਣੇ ਪਰਿਵਾਰ ਵਿੱਚ ਰਹਿੰਦੀ ਸੀ। ਮੈਂ ਫੇਰ ਤੁਹਾਡੇ ਸੋਸ਼ਲ ਮੀਡੀਆ ਦੇ ਮਾਧਿਅਮ ਰਾਹੀਂ ਲੋਕਾਂ ਅੱਗੇ ਫਿਰ ਅਪੀਲ ਕਰਾਂਗਾ ਕਿ ਇਸ ਜਿਹੜੀ ਵੀਡੀਓ ਹੈ, ਇਹਦੇ ਵਿੱਚ ਸਕੈਨਰ ਵੀ ਹੈ, ਉਹਦੇ ਵਿੱਚ ਬੈਂਕ ਅਕਾਊਂਟ ਨੰਬਰ ਵੀ ਉਹਨਾਂ ਦੇ ਦਿੱਤੇ ਗਏ ਨੇ। ਤੇ ਮਿਹਰਬਾਨੀ ਕਰਕੇ ਅਸੀਂ ਆਪਣੇ ਘਰ ਵਿੱਚ ਛੋਟੇ ਤੋਂ ਛੋਟਾ ਵੀ ਕੋਈ ਕਾਰਜਕ੍ਰਮ ਰੱਖਣੇ ਆ, ਉੱਤੇ ਬੇਫਜ਼ੂਲ ਹੀ ਕਿੰਨੇ ਪੈਸੇ ਅਸੀਂ ਖਰਚ ਦਿੰਦੇ ਹਾਂ। ਜੇ ਸਾਡੇ ਥੋੜ੍ਹੇ ਜਿਹੇ ਉਪਰਾਲੇ ਨਾਲ ਕਿਸੇ ਦਾ ਜੀਵਨ ਬਚ ਸਕਦਾ ਤਾਂ ਉਸ ਤੋਂ ਵੱਡਾ ਕੋਈ ਯੱਗ ਨਹੀਂ, ਉਸ ਤੋਂ ਵੱਡਾ ਕੋਈ ਪੁੰਨ ਨਹੀਂ ਹੈ। ਤੋ ਸਾਰਿਆਂ ਨੂੰ ਇਸੇ ਕੰਮ ਵਿੱਚ ਉਤਰ ਕੇ ਸਹਿਯੋਗ ਕਰਨਾ ਚਾਹੀਦਾ। ਇਹੋ ਸ਼੍ਰੀ ਸਨਾਤਨ ਜਾਗਰਣ ਮੰਚ ਵੱਲੋਂ ਫਿਰ ਇੱਕ ਵਾਰੀ ਸਾਰੇ ਲੋਕਾਂ ਨੂੰ ਅਪੀਲ ਹੈ।
ਪਵਨ ਜੀ, ਅਪੀਲ ਕੀ ਕਰੋਗੇ ਸ਼ਹਿਰ ਵਾਸੀਆਂ ਨੂੰ, ਗੁਰਦਾਸਪੁਰ ਨੂੰ ਕੀ ਅਪੀਲ ਕਰਦੇ ਹੋ?
ਦੇਖੋ, ਅਸੀਂ ਤੇ ਜਦੋਂ ਪਤਾ ਲੱਗਾ ਸੀ ਉਸ ਦਿਨ ਤੋਂ ਹੀ ਸਮੂਹ ਸ਼ਹਿਰ ਨਿਵਾਸੀਆਂ ਨੂੰ ਔਰ ਆਪਣੇ ਸਤਸੰਗ ਦੇ ਵਿੱਚ ਵੀ ਲੋਕਾਂ ਨੂੰ ਇਹੋ ਅਪੀਲ ਕੀਤੀ ਆ ਵੀ ਉਸ ਬੱਚੀ ਦੀ ਜਾਨ ਬਚਾਉਣ ਵਾਸਤੇ ਇੱਕ ਨਵੀਨ ਜੀ ਨੇ ਦੱਸਿਆ ਵੀ ਪੈਂਤੀ ਲੱਖ ਰੁਪਏ ਦਾ ਖਰਚਾ, ਪੈਂਤੀ ਲੱਖ ਰੁਪਈਆ ਕਹਿ ਲੈਣਾ ਹੀ ਸੌਖੀ ਗੱਲ ਆ, ਬੜੀ ਵ- ਬੜੀ ਵੱਡੀ ਅਮਾਊਂਟ ਆ। ਔਰ ਉਸ ਅਮਾਊਂਟ ਨੂੰ ਇਸ ਤਰ੍ਹਾਂ ਹੀ ਆ ਵੀ ਛੋਟੀ ਛੋਟੀਆਂ ਅਮਾਊਂਟਾਂ ਦੇ ਵਿੱਚ ਅਸੀਂ ਕਹਿੰਦੇ ਆ ਵੀ ਉਹ ਜਿਹੜੀ ਅਮਾਊਂਟ ਆ ਜਲਦੀ ਤੋਂ ਜਲਦੀ ਉਹਨਾਂ ਦੇ ਕੋਲ ਪਹੁੰਚੇ। ਹੋਰ ਵੀ ਜੇ ਕਿਸੇ ਕੋਈ ਸੰਸਥਾ ਜਿਹੜੀ ਸ਼ਹਿਰਾਂ 'ਚ ਕੰਮ ਸ਼ਹਿਰ 'ਚ ਕੰਮ ਕਰਦੀ ਆ, ਆਮ ਲੋਕ ਕੁਛ ਵੀ ਜਿੰਨਾ ਉੱਤੇ ਸਕੈਨਰ ਦਿੱਤਾ ਉਸ ਦੇ ਵਿੱਚ ਵੱਧ ਤੋਂ ਵੱਧ ਆਪਣਾ ਸਹਿਯੋਗ ਦੇਣ।
ਸਾ- ਸਾਥ ਵੀ ਬੜਾ ਲੋਕੀ ਦੇ ਰਹੇ ਆ। ਨਵੀਨ ਜੀ, ਕਿੰਨੇ ਕੁ ਹੁਣ ਤੱਕ ਹੋ ਗਏ ਪੈਸੇ ਇਕੱਠੇ ਜੀ?
ਮੈਂ ਜੀ ਅ, ਇਹੀ ਦੱਸਣਾ ਚਾਹੁੰਦਾ ਜੀ, ਇੱਕ ਹੈ ਤੁਹਾਡੇ ਮੀਡੀਆ ਦਾ ਜਿਹੜਾ ਸੋਸ਼ਲ ਮੀਡੀਆ ਦਾ ਮਾਧਿਅਮ ਹੈ, ਇਹਦੇ ਤੋਂ ਜਿੱਦਾਂ ਆਪਾਂ ਕੱਲ੍ਹ ਹੀ ਜਦੋਂ ਤੁਹਾਡੇ ਨਾਲ ਇੰਟਰਵਿਊ ਕੀਤੀ ਸੀ, ਉਹਦੇ 'ਚ ਆਪਾਂ ਦੱਸਿਆ ਸੀ ਕਿ ਜਿਹੜਾ ਆਪਾਂ ਆਪਣਾ ਵੀਡੀਓ ਪਾਈ ਉਹ ਤੋਂ ਸਾਢੇ ਕੁ ਪੰਜ ਲੱਖ ਰੁਪਇਆ ਹੋ ਚੁੱਕਿਆ ਸੀ। ਤੇ ਕੱਲ੍ਹ ਜਿਹੜੇ ਇੱਕ ਸੱਜਣ ਨੇ ਬਾਹਰੋਂ ਅਮਾਊਂਟ ਭੇਜੀ ਸੀ ਤੇ ਉਸ ਤੋਂ ਬਾਅਦ ਇੱਕ ਅੱਜ ਸਨਾਤਨ ਜਾਗਰਣ ਦੇ ਰਿਹਾ, ਉਹਦੇ ਇਲਾਵਾ ਵੀ ਸਕਰੀਨਸ਼ਾਟ ਇੱਕ ਡਾਇਰੈਕਟ ਵੀ ਉਹਨਾਂ ਦੇ ਅਕਾਊਂਟ 'ਚ ਪਏ ਹੈ। ਤੇ ਨੀਅਰ ਅਬਾਊਟ ਜਿਹੜਾ ਸੱਤ ਕੁ ਲੱਖ ਰੁਪਇਆ, ਕੱਲ੍ਹ ਸਾਢੇ ਪੰਜ ਤੋਂ ਅੱਜ ਸੱਤ ਲੱਖ ਰੁਪਇਆ ਹੋ ਗਿਆ। ਲੋਕੀ ਵੈਸੇ ਵੱਧ ਚੜ੍ਹ ਕੇ ਸਾਥ ਦਿੰਦੇ ਪਏ, ਬਟ ਹਜੇ ਵੀ ਉਹ ਆਪਣੇ ਮੰਜ਼ਿਲ ਤੋਂ ਦੂਰ ਹੈ। ਤੇ ਮੈਂ ਚਾਹੁੰਦਾ ਕਿ ਹਜੇ ਵੀ ਜਿੰਨਾ ਤੱਕ ਇਹ ਵੀਡੀਓ ਪਹੁੰਚ ਰਹੀ ਹੈ, ਉਹ ਜ਼ਰੂਰ ਉਸ ਬੇਟੀ ਦੀ ਮਦਦ ਕਰਨ, ਕਿਉਂਕਿ ਇਹ ਮਾਰਚ ਦੇ ਲਾਸਟ ਵੀਕ ਉਹਨਾਂ ਦਾ ਜਿਹੜਾ ਬੋਨ ਮੈਰੋ ਟਰਾਂਸਪਲਾਂਟ ਆ ਉਹ ਹੋਣਾ, ਤੇ ਉਹ ਤੋਂ ਪਹਿਲਾਂ ਪਹਿਲਾਂ ਉਹਨਾਂ ਨੂੰ ਇਹ ਅਮਾਊਂਟ ਚਾਹੀਦੀ ਹੋਏਗੀ। ਤੇ ਮੈਂ ਫਿਰ ਸਾਰੇ ਸ਼ਹਿਰ ਵਾਸੀਆਂ ਨੂੰ, ਸਾਰੇ ਸੱਜਣਾਂ ਨੂੰ, ਬਾਹਰ ਬੈਠੇ ਜਿੰਨੇ ਵੀ ਮੇਰੇ ਸਭ ਸੱਜਣ ਹੈ ਜਾਂ ਜਿਹੜੇ ਵੀ ਇਹ ਵੀਡੀਓ ਦੇਖ ਰਹੇ ਆ, ਉਹਨੂੰ ਇਹੀ ਅਪੀਲ ਕਰਦਾ ਕਿ ਇੱਕ ਬੇਟੀ ਦੀ ਮਦਦ ਕੀਤੀ ਜਾਏ, ਇੱਕ ਕੰਜਕ ਦੇ ਰੂਪ 'ਚ ਚਾਹੇ ਉਹਦੀ ਮਦਦ ਕੀਤੀ ਜਾਏ, ਤਾਂ ਕਿ ਉਹ ਠੀਕ ਹੋ ਕੇ ਆਪਣੇ ਘਰ ਆਏ ਤੇ ਅੱਗੇ ਉਹਦਾ ਫਿਊਚਰ ਵਧੀਆ ਹੋਏ। ਬਾਕੀ ਮੈਂ ਸ- ਬਹੁਤ ਦਿਲੋਂ ਧੰਨਵਾਦ ਕਰਦਾ ਜਿਨ੍ਹਾਂ ਨੇ ਵੀ ਸਾਡਾ ਸਾਥ ਦਿੱਤਾ, ਤੇ ਗਾਂਹ ਵੀ ਬਸ ਇਹਨੂੰ ਹਜੇ ਇਹਨੂੰ ਲੋੜ ਹਾਂਜੀ।
ਚਲਾਉਣਾ ਆਪਾਂ ਨੇ ਜੀ। ਬਿਲਕੁਲ। ਟੋਟਲ ਅਮਾਉਂਟ ਪੈਂਤੀ ਲੱਖ ਦੀ ਦੱਸ ਰਹੇ ਸੀ?
ਪੈਂਤੀ ਲੱਖ ਦਾ ਜੀ, ਤੇ ਹੁਣ ਤੱਕ ਜਿਹੜਾ ਸਤਾਰਾਂ ਕੁ ਲੱਖ ਰੁਪਇਆ ਅੱਜ ਵਾਲਾ ਪਾ ਕੇ ਸਤਾਰਾਂ ਸਤਾਰਾਂ ਸਾਢੇ ਸਤਾਰਾਂ ਦੇ ਵਿੱਚ ਇਕੱਠਾ ਹੋ ਗਿਆ। ਹਾਂ, ਤੇ ਕੋਈ ਵੀ ਪੈਸਾ ਜਿਹੜਾ ਅਸੀਂ ਕੋਈ ਵੀ ਪੈਸਾ ਜਿਹੜਾ ਆਪਣੇ ਅਕਾਊਂਟ 'ਚ ਜਾਂ ਕੁਛ ਵੀ ਪੈਸਾ ਆਪਾਂ ਰੱਖ ਰਹੇ, ਜਿਹੜਾ ਵੀ ਪੈਸਾ ਆ ਰਿਹਾ ਜਾਂ ਸ- ਸਾਰਾ ਸਿੱਧਾ ਉਹਦੇ ਅਕਾਊਂਟ 'ਚ ਹੀ ਪੈ ਰਿਹਾ। ਤੇ ਜੇ ਕੋਈ ਕੈਸ਼ ਅਮਾਊਂਟ ਆ ਰਹੀ, ਉਹ ਇੱਦਾਂ ਹੀ ਸਿੱਧਾ ਉਹਨਾਂ ਦੇ ਉਹਨਾਂ ਨੂੰ ਹੀ ਆਪਾਂ ਹੈਂਡ ਓਵਰ ਕਰ ਰਹੇ ਹਾਂ।
ਬਿਲਕੁਲ ਬਿਲਕੁਲ। ਸੋ ਦੇਖੋ ਜੀ, ਇਹ ਉਪਰਾਲਾ ਜਿਹੜਾ ਵਾ ਨਾ ਜੀ, ਬੜੀ ਵੱਡੀ ਮੁਹਿੰਮ ਇਹਨਾਂ ਨੇ ਵਿੱਢੀ ਆ। ਸੋ ਕਿਤੇ ਨਾ ਕਿਤੇ ਸਾਡਾ ਸਾਰਿਆਂ ਦਾ ਫਰਜ਼ ਬਣਦਾ ਵਾ ਅਸੀਂ ਅਗਾਂਹ ਆਈਏ ਔਰ ਇਹਨਾਂ ਦਾ ਸਾਥ ਦਈਏ, ਕਿਉਂਕਿ ਛੋਟੀ ਗੱਲ ਨਹੀਂ ਹੈਗੀ, ਕਿਸੇ ਦੀ ਜਾਨ ਬਚਾਉਣੀ ਇਹ ਸਭ ਤੋਂ ਵੱਡਾ ਕਰਮ ਆ ਜੀ। ਸੋ ਇਹ ਪੇਮੈਂਟ ਦਿੱਤੀ ਜਾ ਰਹੀ ਹੈ ਜੀ, ਤੁਹਾਡਾ ਤਸਵੀਰਾਂ ਸਾਂਝੀਆਂ ਕਰ ਰਹੇ ਹਾਂ, ਜਿਹੜੇ ਪੈਸੇ ਦਿੱਤੇ ਜਾ ਰਹੇ ਆ। ਸਨਾਤਨ ਜਾਗਰਣ ਮੰਚ ਵੱਲੋਂ ਜਿਹੜਾ ਵਾ ਜੀ ਇਹ ਉਪਰਾਲਾ ਕੀਤਾ ਗਿਆ ਵਾ। ਸੋ ਪੰਜਾਹ ਹਜ਼ਾਰ ਰੁਪਇਆ ਜਿਹੜਾ ਵਾ ਜੀ ਕੈਸ਼ ਦਿੱਤਾ ਜਾ ਰਿਹਾ ਵਾ ਜੀ। ਸੋ ਕਿਤੇ ਨਾ ਕਿਤੇ ਤੁਸੀਂ ਲੋਕ ਵੀ ਅੱਗੇ ਆਓ, ਅਗਾਂਹ ਆ ਕੇ ਜਿਹੜਾ ਵਾ ਜੀ ਸਾਥ ਦਿਓ ਔਰ ਇਸ ਬੱਚੀ ਦੀ ਜਾਨ ਨੂੰ ਅਸੀਂ ਬਚਾਉਣਾ ਵਾ, ਕਿਸੇ ਵੀ ਤਰੀਕੇ ਨਾਲ ਬਚਾਉਣਾ ਵਾ ਜੀ। ਸੋ ਤੁਹਾਡੇ ਸਾਥ ਦੀ ਬਹੁਤ ਜ਼ਿਆਦਾ ਜ਼ਰੂਰਤ ਹੈ ਜੀ। ਸੋ ਗੁਰਦਾਸਪੁਰ ਤੋਂ ਵਿਜੇ ਸ਼ਰਮਾ ਦੇ ਨਾਲ ਰਜਿੰਦਰ ਸਿੰਘ ਦੀ ਵਿਸ਼ੇਸ਼ ਰਿਪੋਰਟ।